ਨਮਸਕਾਰ ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ ਹਾਜੀ ਰਾਸ਼ੀ ਗਾਲ ਜੀ ਜੈ ਮਾਤਾ ਕਾਲੀ ਜੈ ਮਾਨ ਇਹਨਾਂ ਦੇ ਵੀ ਜੈ ਮਾਨ ਇਹਨਾਂ ਦੇ ਵੀ ਮੈਂ ਧਰਪਾਲ ਜਸੋ ਮਾਜਰਾ ਸਿਪਾਹੀ ਸੈਨਾ ਹਿੰਦ ਦੇ ਕਾਰਜਕਾਰੀ ਪ੍ਰਧਾਨ ਹੋਣ ਦੇ ਨਾਤੇ ਸਾਰੇ ਦੇਸ਼ ਵਾਸੀਆਂ ਨੂੰ ਆਪਣੇ ਵੱਲੋਂ ਤੇ ਆਪਣੀ ਸਿਪਾਹੀ ਸੈਨਾ ਵੱਲੋਂ ਤੇ ਸਾਡੇ ਰਾਸ਼ਟਰੀ ਪ੍ਰਧਾਨ ਸ੍ਰੀ ਨਿਸ਼ਾਨ ਸ਼ਰਮਾ ਜੀ ਵੱਲੋਂ ਤੇ ਸਾਡੇ ਪੰਜਾਬ ਦੇ ਦਿਹਾਤੀ ਦੇ ਪ੍ਰਧਾਨਕਾਰਾ ਭੜੀ ਜੀ ਵੱਲੋਂ ਸਾਰੇ ਦੇਸ਼ਵਾਸੀਆਂ ਨੂੰ ਬਹੁਤ ਬਹੁਤ ਨਮਸਕਾਰ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਹੰਜੀਰਪਾਲ ਜੀ ਜਿਵੇਂ ਜੜੀ ਨੌਜਵਾਨ ਪੀੜੀ ਦਿਨੋ ਦਿਨ ਨਸ਼ਿਆਂ ਵੱਲ ਜਾ ਰਹੀ ਆ ਉਸ ਵਾਂਗ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਜਿੱਥੇ ਕਿ ਸਾਡੇ ਪੰਜਾਬ ਦੀ ਹੈ ਜਿੰਨੀਆਂ ਪਿੱਛੇ ਸਰਕਾਰਾਂ ਆਈਆਂ ਉਹ ਸਾਰੀਆਂ ਹੀ ਫੈਲ ਹੋ ਗਿਆ ਜਿਨ੍ਹਾਂ ਵਿੱਚ ਜਦੋਂ 2025 ਦੇ ਵਿੱਚ ਭਗਵੰਤ ਮਾਨ ਜੀ ਸਰਕਾਰ ਨੇ ਇੱਕ ਐਕਸ਼ਨ ਲੱਤਾ ਜਿਹਨੂੰ ਪੂਰੇ ਪੰਜਾਬ ਦੇ ਪਿੰਡਾਂ ਨੇ ਬੜਾ ਸੁਰਾਗਿਆ ਕੀਤੀ ਤੇ ਪੰਜਾਬ ਪੁਲਿਸ ਦੇ ਡੀਜੀਪੀ ਗੌਰਵ ਜਾਦਵ ਜੀ ਵੱਲੋਂ ਜੋ ਫੈਸਲੇ ਲੱਤੇ ਗਏ ਤਾਂ ਉਹਦੇ ਤੋਂ ਇਹ ਸਾਹਮਤ ਹੋਇਆ ਵੀ ਜਿੱਥੇ ਪੰਜਾਬ ਦੇ ਵਿੱਚ ਕਈ ਅਫਸਰਾਂ ਦੇ ਨਾਂ ਵੀ ਨਿਕਲ ਕੇ ਸਾਹਮਣੇ ਆਏ ਕਈ ਰਾਜਨੀਤਿਕ ਆਗੂ ਤੇ ਜਿਨ੍ਹਾਂ ਦੀ ਸ਼ਹਿਦ ਦੇ ਕੰਮ ਚੱਲਦਾ ਸੀ ਪਰ ਮੈਨੂੰ ਸਮਝ ਨਹੀਂ ਲੱਗਦੀ ਕਿ ਸਾਡਾ ਕਾਨੂੰਨ ਆ ਜਿਹੜਾ ਸੀਐਮ ਭਗਵੰਤ ਮਾਨ ਜੀ ਵੱਲੋਂ ਦਾ ਪੂਰੀ ਸ਼ਕਤੀ ਦਾ ਕੰਮ ਕੀਤਾ ਜਾ ਰਿਹਾ ਪਰ ਜਿਹੜੇ ਹਜੇ ਕਿਤੇ ਥੱਲੇ ਟੀਮਾਂ ਨੇ ਉਹਨਾਂ ਦੀ ਮਿਲੀਭੁਗਤ ਹੋਣ ਕਰਕੇ ਜਿਹੜੇ ਮਕਾਨ ਲੋਕਾਂ ਨੇ ਢਾਏ ਜਾ ਰਹੇ ਨੇ ਉਹ ਤਾਂ ਸੋਡੇ ਮੱਸੀਆਂ ਨੇ ਵੱਡੇ ਮਗਰ ਮੱਛਾਂ ਨੂੰ ਹਜੇ ਤੱਕ ਪੰਜਾਬ ਦੇ ਵਿੱਚ ਇੱਕ ਵੀ ਨੱਖ ਨਹੀਂ ਪਾਈ ਗਈ ਮੈਂ ਸੀਐਮ ਭਗਵੰਤ ਮਾਨ ਜੀ ਤੇ ਡੀਜੀਬੀ ਗੌਰਵ ਜਾਦਵ ਨੂੰ ਬੇਨਤੀ ਕਰੂੰਗਾ ਵੀ ਜਿਹੜੇ ਵੱਡੇ ਮਗਰਮਸ ਪੰਜਾਬ ਦੇ ਵਿੱਚ ਘੁੰਮ ਰਹੇ ਨੇ ਜਿਹੜੇ ਹਿੱਕ ਠੋਕ ਕੇ ਕਹਿੰਦੇ ਨੇ ਵੀ ਸਾਡੇ ਦੇ ਕੋਈ ਕਾਰਵਾਈ ਨਹੀਂ ਕਰਦਾ ਕਿਉਂਕਿ 13000 ਪਲੱਸ ਪਿੰਡ ਤੇ 7000 ਪਲੱਸ ਆਪਦੀਆਂ ਬਾਰਡਾ ਦੇ ਵਿੱਚ ਲੋਕਾਂ ਦੇ ਘਰ ਘਰ ਨੱਗਾ ਕੀਮੇ ਬਚਾਇਆ ਹਰ ਪਿੰਡ ਵਿੱਚ ਦੋ ਚਾਰ ਨਸ਼ੇ ਦੇ ਆਦੀ ਕਰਦੇ ਕਾਲਜਾਂ ਦੇ ਵਿੱਚ ਨਸ਼ੇ ਕਿਵੇਂ ਪਹੁੰਚੇ ਇਹਨਾਂ ਦੀ ਬਰੀਕੀ ਦਾ ਜਾਂਚ ਕੀਤੀ ਜਾਵੇ ਇਹਨਾਂ ਦੇ ਪਿੱਛੇ ਕਿਹੜੀਆਂ ਪਾਕਿਸਤਾਨ ਤੋਂ ਤਾਕਤਾਂ ਜਾਂ ਬਾਹਰ ਦੇ ਆਕਾਸ਼ਤਾਨ ਦੀਆਂ ਤਾਕਤਾਂ ਨੇ ਨਸ਼ਾ ਪਹਚਾਇਆ ਤਾਂ ਕਿ ਸਾਡੀ ਨੌਜਵਾਨੀ ਅਤੇ ਕਿਸਾਨੀ ਨੂੰ ਅਸੀਂ ਬਚਾ ਸਕੀਏ ਇੱਕ ਆਪਣੇ ਗੁਰਪੰਤ ਸਿੰਘ ਪੰਨੂ ਦੀ ਵੀਡੀਓ ਕੋਲ ਤੇ ਜਿਹਨਾਂ ਵਾਇਰਲ ਹੋ ਰਹੀ ਹੈ ਜਿਸ ਵਿੱਚ ਉਹਨਾਂ ਨੇ ਬਾਬਾ ਸਾਹਿਬ ਦੇ ਪੁੱਤਰੇ ਢੋਣ ਬਾਰੇ ਕਿਹਾ ਗਿਆ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਜਦੋਂ ਗੁਰਪਾਲ ਸਿੰਘ ਪੰਨੂ ਜੀ ਦੇ ਕੋਈ ਪੰਜਾਬ ਜਾਂ ਭਾਰਤ ਸਰਕਾਰ ਵੱਲੋਂ ਐਕਸ਼ਨ ਦਿੱਤਾ ਜਾਂਦਾ ਤਾਂ ਉਹ ਕੋਈ ਇਹੋ ਜਿਹਾ ਬਿਆਨ ਦੇ ਕੇ ਕਿਉਂਕਿ ਸਾਡੀਆਂ ਜਿਹੜੀਆਂ ਬਾਹਰੀਆਂ ਤਾਕਤਾਂ ਨੇ ਉਹਨਾਂ ਨੂੰ ਭਜਾਉਣ ਵਾਸਤੇ ਅਸੀਂ ਨੇ ਕਈ ਹਜ਼ਾਰ ਚਲਵਾਨੀਆਂ ਦਿੱਤੀਆਂ ਸਰਦਾਰ ਭਗਤ ਸਿੰਘ ਰਾਜਗੁਰੂ ਸੁਖਤੇਬ ਉਧਮ ਸਿੰਘ ਵਰਗਿਆਂ ਨੇ ਇਹਨਾਂ ਨੂੰ ਭਜਾਉਣ ਵਾਸਤੇ ਆਪਣੀ ਨੌਜਵਾਨੀ ਕਿਸਾਨੀ ਆਪਣੀ ਜਵਾਨੀ ਤੱਕ ਵਾਰਤੀ ਪਾਰੇ ਸਾਡੇ ਰਾਜਨੀਤਿਕ ਕੁਝ ਆਗੂ ਨੇ ਜਿਹੜੇ ਜੀਹਾਂ ਦੇ ਕੀ ਸਮਝੌਤੇ ਦੇ ਕੀ ਨਹੀਂ ਉਹਨਾਂ ਨੇ ਗੁਰਪਖ ਸਿੱਖ ਪੰਨੋਂ ਨੂੰ ਆਪਣੇ ਬਾਹਰ ਹੀ ਸਟੇਜ ਦੇ ਵਿੱਚ ਰੱਖ ਕੇ ਸਾਡੇ ਭਾਰਤ ਵੱਲ ਗੰਦੀਆਂ ਨਿਗਾਰਾ ਦੇਖਿਆ ਜਾਂਦਾ ਤੇ ਸਾਨੂੰ ਉੱਥੇ ਤੋਂ ਉਹ ਗਰਦ ਬਿਆਨ ਦਿੰਦਾ ਅਸੀਂ ਮੀਡੀਆ ਦੇ ਰਾਹੀਂ ਉਹਨਾਂ ਨੂੰ ਇਹ ਬੇਨਤੀ ਕਰਦੇ ਆਂ ਤੇ ਇਹ ਸਾਡੀ ਚੇਤਾਵਨੀ ਵੀ ਆ ਜਾਗਰੂ ਆਪਣੀਆਂ ਇਹ ਹੱਕ ਹਰਕੁਦਾਰਾਂ ਦੀ ਆਵਾਜ਼ ਨਾ ਆਇਆ ਤਾਂ ਆਉਣ ਵਾਲਾ ਧੰਮਾ ਗੁਰਪੰਗ ਸਿੰਘ ਪੰਨੂ ਲਈ ਮਾਰਾਫਤ ਹੋਊਗਾ ਜਿਹਦਾ ਉਹਨੂੰ ਆਪੇ ਭੁਗਤਣਾ ਪਊਗਾ ਤੇ ਉੱਥੇ ਦੀ ਸਟੇਟ ਨੂੰ ਮੈਂ ਇਥੇ ਬੈਂਤੀ ਵੀ ਕਰਦੇ ਆ ਕਿ ਇਹੇ ਜੇ ਅੱਤਵਾਦੀਆਂ ਨੂੰ ਪੰਜਾਬ ਅਤੇ ਭਾਰਤ ਦੇ ਹਵਾਲੇ ਕੀਤਾ ਜਾਵੇ ਫਿਰ ਅਸੀਂ ਇਹਨੂੰ ਦੱਸੀਏ ਕਿਵੇਂ ਸਾਡੇ ਬਾਬਾ ਸਾਹਿਬ ਡਾਕਟਰ ਭੀਮਰਾ ਜਿਨ੍ਹਾਂ ਨੇ ਇੱਕ ਬਹੁਤ ਵੱਡਾ ਭਾਰਤ ਦਾ ਸੰਵਿਧਾਨ ਲਿਖਿਆ ਉਹਦੇ ਤੇ ਗਰਤ ਸ਼ਬਦ ਬਿਆਨ ਦੇ ਕੇ ਆਪਣੀਆਂ ਸਕੋਰ ਦੀਆਂ ਤੇ ਆਪਣੀਆਂ ਸੌਤਾ ਵਧਾਉਂਦਾ ਏ ਪਰ ਜੇ ਇਹਦੇ ਹਿੰਮਤਾ ਤਾਂ ਇੱਕ ਵਾਰ ਭਾਰਤ ਦੀ ਧਰਤੀ ਦੇ ਪੈਰ ਪਾਵੇ ਫਿਰ ਦੱਸਾਂਗੇ 21 ਦੇ 51 ਕਿਵੇਂ ਮੋੜੀ ਦੇ ਨੇ ਜਿਹੜੇ ਪੋਲੀਟਿਕਲ ਲੀਡਰ ਆਪਣੇ ਵੋਟਾਂ ਬਿਲੇ ਬਿਨਾ ਬੁਲਾਏ ਘਰ ਘਰ ਜਾ ਕੇ ਦੁੱਖ ਸੁਪਰੀਚ ਕੱਢਦੇ ਸੀ ਉਹ ਦਿੱਤੋਂ ਤੋਂ ਬਾਅਦ ਦਿਖਾਈ ਨਹੀਂ ਦੇ ਰਹੇ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇ ਅਮਿਤ ਸ਼ਾਹ ਜੀ ਨੂੰ ਵੈਜਤੀ ਕਰੂੰਗਾ ਇਹ ਪੰਜਾਬ ਦੇ ਵਿੱਚ ਜਿਹੜੀਆਂ ਆਪਾਵੀਆਂ ਛੱਡ ਕੇ ਆਏ ਬੰਦੇ ਤਾਂ ਹੁਣ ਨੇ ਜੁਆਇਨ ਕਰਾਈ ਨੇ ਤੇ ਉਹਨਾਂ ਨੂੰ ਤੁਸੀਂ ਆਪਣੇ ਦੇ ਸਾਹਮਣੇ ਕਰਕੇ ਐਮ.ਐਲ.ਏ ਦੀ ਡੇਟਾ ਵੀ ਦਿੱਤੀਆਂ ਤੇ ਕਈ ਨੂੰ ਐਮ.ਪੀ ਦੇ ਡੇਟਾ ਵੀ ਦਿੱਤੀਆਂ ਪਰ ਅੱਜ ਜੇ ਕਿਸੇ ਸਾਡੇ ਹਿੰਦੂ ਸੰਗਠਨ ਜਿਵੇਂ ਮੈਂ ਸ਼੍ਰੀਸ਼ੈਨਾ ਹਿੰਦੂ ਦਾ ਪ੍ਰਧਾਨ ਹੋਣ ਦੇ ਨਾਤੇ ਅਸੀਂ ਕਈ ਵਾਰ ਆਪਣੇ ਪ੍ਰੋਗਰਾਮ ਦੇ ਇਹਨਾਂ ਨੂੰ ਸੱਤਾ ਪੱਤਰ ਦੰਨੇ ਆ ਇਹ ਕੋਈ ਸਾਡੇ ਪ੍ਰੋਗਰਾਮਾਂ ਤੇ ਨਹੀਂ ਆਉਂਦੇ ਹੈਗੇ ਤੇ ਕਈ ਵਾਰ ਅਸੀਂ ਇਹਨਾਂ ਨੂੰ ਇਹਨਾਂ ਦੇ ਇੰਨਾ ਹੰਕਾਰ ਆ ਇੰਨਾ ਪੈਸੇ ਦੀ ਇਹਨਾਂ ਨੂੰ ਗਰਮੀ ਹੋਈ ਪਈ ਆ ਮੈਂ ਪ੍ਰਧਾਨ ਮੰਤਰੀ ਨੂੰ ਬੇਨਤੀ ਕਰੂੰਗਾ ਕਿ ਨਰਿੰਦਰ ਮੋਦੀ ਜੀ ਇੱਕ ਗਰੀਬ ਪਰਿਵਾਰ ਤੋਂ ਚੱਲੇ ਹੋਏ ਬੰਦੇ ਨੇ ਉਹਨਾਂ ਨੇ ਆਪਣਾ ਪਰਿਵਾਰ ਤੇ ਆਪਣੇ ਭੈਣ ਭਾਈਆਂ ਨੂੰ ਕਦੇ ਕੋਈ ਔਦਾ ਨਹੀਂ ਦਿੱਤਾ ਤੇ ਚਾਹੂੰਗਾ ਵੀ ਜਿਹੜੇ ਬੜੇ ਸ਼ਾਹੂਕਰ ਲੋਕਾਂ ਨੂੰ ਉਹਨੇ ਬੀਜੇਪੀ ਜੁਆਇਨ ਕਰਾਈ ਆ ਇਹ ਜਿੰਦ ਤੱਕ ਕੋਈ ਹੋਰ ਸਰਕਾਰ ਆ ਗਈ ਇਹਨਾਂ ਨੇ ਰਾਤੋਂ ਰਾਤ ਭੱਜ ਦੇਣਾ ਇਹ ਸਿਰਫ ਇਸ ਕਰਕੇ ਦਰਤ ਦੇ ਮਾਰੇ ਫਿਰਦੇ ਨੇ ਵੀ ਇੱਥੇ ਪ੍ਰਧਾਨ ਮੰਤਰੀ ਜੀ ਸਾਡੀ ਇਨਕਵਾੜੀ ਨਾ ਕਰਾ ਦੇਵੇ ਪਰ ਮੈਂ ਪ੍ਰਧਾਨ ਮੰਤਰੀ ਨੂੰ ਦੱਸਣਾ ਚਾਹਣਾ ਆਗਰੇ ਇਹਨਾਂ ਨੂੰ ਅਹੁਦਿਆਂ ਤੋਂ ਵਸਕਾਰ ਕਰਕੇ ਪਾਰਟੀ ਤੋਂ ਕੱਢਿਆ ਜਾਵੇ ਜਿਹੜੇ ਬੀਜੇਪੀ ਦੇ ਜਿਹਾਰੂ ਤੇ ਬਹੁਤ ਪੁਰਾਣੇ ਵਰਕਰ ਨੇ ਘਰਾਂ 'ਚ ਬੈਠੇ ਨੇ ਦੁਬਾਰਾ ਉਹਨਾਂ ਦਾ ਮੀਟਿੰਗਾਂ ਕਰਕੇ ਕੋਈ ਵਧੀਆ ਪੰਜਾਬ ਦਾ ਪ੍ਰਧਾਨ ਲਗਾਇਆ ਜਾਵੇ ਤਾਂ ਹੀ ਹਿੰਦੂ ਸਰਕਾਰਨ ਸਾਥ ਦੇਣਗੇ ਨਹੀਂ ਮੈਂ ਸਾਰੇ ਹਿੰਦੂ ਸੰਸਥਾਾਂ ਦੇ ਪ੍ਰਧਾਨਾਂ ਨੂੰ ਜੋ ਪੰਜਾਬ ਲਈ ਮੱਦੇ ਕੰਮ ਕਰਦੇ ਨੇ ਪਰ ਬਹੁਤ ਸੇਮਸਟੇਨਾ ਨੇ ਗਊ ਬਾਸੂ ਚਿਰਾਉਂਦੇ ਨੇ ਪਾਪਾ ਇਹਨਾਂ ਦੇ ਬਜੰਗਦਰ ਨੇ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਆਉਣ ਆਲੇ ਸਮੇਂ ਦੇ ਵਿੱਚ ਅਸੀਂ ਬੀਜੇਪੀ ਦਾ ਵੀ ਬਾਈਕਾਟ ਕਰਾਂਗੇ ਤੇ ਜੇ ਆਦਰ ਪ੍ਰਧਾਨ ਮੰਤਰੀ ਨੇ ਇਹਨਾਂ ਤੇ ਸਖਤ ਐਕਸ਼ਨ ਲੈ ਕੇ ਇਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਜਾਵੇ ਕਿਉਂਕਿ ਇਹ ਪੰਜਾਬ ਵਿੱਚ ਬੀਜੇਪੀ ਨੂੰ ਖਤਮ ਕਰਨ ਲੱਗੇ ਪੈ ਨੇ ਨਾ ਕਿ ਬੀਜੇਪੀ 'ਚ ਕੋਈ ਵਾਅਦਾ ਕਰਦੇ ਨੇ ਜੇ ਕੋਈ ਬਾਹਰੋਂ ਸੈਂਟਰ ਦਾ ਮਿਨਿਸਟਰ ਆਉਂਦਾ ਤਾਂ ਉਹ ਇੱਕ ਬੰਦੇ ਦਿਹਾੜੀ ਦਾ ਪਿਆਰੇ ਬੰਦੇ ਹੁੰਦੇ ਨੇ ਜਿਹੜੇ ਇਕੱਠੇ ਕਰੇਦੇ ਇੱਕ ਵੀ ਕੋਈ ਉਹਦੀ ਪੇ ਇਨ੍ਹਾਂ ਦੇ ਹਲਕੇ ਵਿੱਚ ਜਾ ਕੇ ਇਹਨਾਂ ਦਾ ਸਰਵੇ ਕਰਾ ਲਓ ਕੋਈ ਬੰਦਾ ਨਹੀਂ ਜਿਹੜੇ ਬੰਦੇ ਦੀ ਉਹ ਵੀ ਇਹਨਾਂ ਨੂੰ ਛੱਡ ਕੇ ਆਪਣੇ ਬੈਠੇ ਨੇ ਜਿਹੜੇ ਆਪਣੇ ਮੰਦਰਾਂ ਗੁਰਦੁਆਰਿਆਂ ਦੇ ਵਿੱਚ ਪੁਜਾਰੀ ਗ੍ਰਾਂਤੀ ਸੇਵਾ ਨਿਭਾ ਰਹੇ ਨੇ ਉਹਨਾਂ ਦੀ ਤਨਖਾਹ 2-2 3000 ਰੁਪਏ ਮਹੀਨਾ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ ਮੈਂ ਸਾਡੇ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰੂੰਗਾ ਇਹ ਇੱਕ ਸਬਧਾਨ ਦੇ ਵਿੱਚ ਇਹ ਮਤਾ ਪਾਇਆ ਜਾਵੇ ਪਾਵਾ ਕੋਈ ਮੰਦਰ ਆ ਪਾਵਾ ਕੋਈ ਮਸਜਿਦ ਆ ਪਾਵਾ ਕੋਈ ਗੁਰੂ ਘਰ ਆ ਜਿੱਥੇ ਦਾ ਵੀ ਪਾਠੀ ਜਾਂ ਕਥਾਵਾਚਕ ਜਾਂ ਕੋਈ ਵੀ ਆਪਣੇ ਧਰਮਕਸਤਾਨ ਤੇ ਸੇਵਾ ਕਰਦਾ ਉਸ ਪਰਿਵਾਰ ਦਾ ਪੜਾਈ ਵਿਖਾਈ ਦਾ ਖਰਚਾ ਸਰਕਾਰ ਵੱਲੋਂ ਹੋਵੇ ਤੇ ਉਸ ਕਥਾਵਾਚਕ ਦੀ ਘੱਟੋ ਘੱਟ 30000 ਰੁਪਏ ਦਰਖਾਹ ਹੋਣੀ ਚਾਹੀਦੀਆਂ ਜਿਹਦੇ ਨਾਲ ਉਹ ਪੰਜਾਬ ਸਰਕਾਰ ਦੇ ਧੀਨ ਹੋਊਗਾ ਤੇ ਸਵੇਰੇ ਸ਼ਾਮ ਉਹਦੀ ਡਿਊਟੀ ਬਣਦੀ ਹੈ ਜਿਹੜੀ ਚਾਰ ਵਿੱਚੋਂ ਲੈ ਕੇ ਉਹ ਹਿੰਦੂ ਧਰਮ ਦਾ ਪ੍ਰਚਾਰ ਕਰੇ ਜੇ ਕੋਈ ਸਿੱਖ ਧਰਮ ਦਾ ਕਥਾਵਾਚਕ ਤਾਂ ਸਿੱਖ ਧਰਮ ਦਾ ਪ੍ਰਚਾਰ ਕਰੇ ਜੇ ਕੋਈ ਮੁਸਲਮਾਨ ਭਾਈ ਚਾਰੇ ਦਾ ਸਬੰਧ ਤੇ ਰੱਖਦਾ ਤਾਂ ਉਹਦਾ ਕਰੇਗਾ ਸਰਕਾਰ ਇੱਕ ਦਾਦ ਤੱਕ ਸਰਕਾਰ ਨੂੰ ਜਾਣਕਾਰੀ ਰਹੂਗੀ ਵੀ ਕਿਹੜਾ ਸਾਡੇ ਧਰਮ ਸਥਾਨ ਤੇ ਸੇਵਾ ਕਰਦਾ ਅੱਜ ਅਸੀਂ ਜੇ ਸ਼ਾਨਵੀਰ ਕਰੀਏ ਭਾਰਤ ਦੇ ਵਿੱਚ ਤਤ ਧਰਮ ਸਥਾਨ ਤੇ ਧਰਮ ਦੇ ਨਾਂ ਤੇ ਬਹੁਤ ਬੰਦੇ ਗੱਤ ਕੰਮ ਕਰਦੇ ਨੇ ਜਿਹਦਾ ਸਾਨੂੰ ਅਤੇ ਸਰਕਾਰ ਨੂੰ ਬਹੁਤ ਔਖਾ ਲੱਭਣਾ ਪੈਂਦਾ ਪ੍ਰਧਾਨ ਮੰਤਰੀ ਜੀ ਦਊਗਾ ਵੀ ਇੱਕ 22 ਰਾਜਾਂ ਦੇ ਸਟੇਟਾਂ ਦੇ ਵਿੱਚ ਉਹਨਾਂ ਦੇ ਸਟੇਟਾਂ ਦੇ ਪ੍ਰਧਾਨ ਚੇਅਰਮੈਨ ਲਗਾਈ ਜਾਣ ਉਹ ਅੱਗੇ ਜ਼ਿਲ੍ਹਿਆਂ ਦੇ ਚੇਅਰਮੈਨ ਲਗਾਈ ਜਾਣ ਅੱਗੇ ਤਹਿਸੀਲਾਂ ਦੇ ਜਿਹੜੀਆਂ ਟੀਮਾਂ ਨੂੰ ਦੇਖਪਰ ਕਰਕੇ ਪ੍ਰਧਾਨ ਮੰਤਰੀ ਦਾ ਇੱਕ ਨਿਕਰ ਰਿਪੋਰਟ ਬਣਾਈ ਜਾਵੇ ਇਸ ਤਰ੍ਹਾਂ ਦੀਆਂ ਖਬਰਾਂ ਆਪਣੇ ਆਲੇ ਦੁਆਲੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੀਆਂ ਖਬਰਾਂ ਨੂੰ ਵਾਦ ਤੇ ਵਾਦ ਸ਼ੇਅਰ ਕਰੋ ਅਗੀਆਂ ਖਬਰਾਂ ਨਾਲ ਤੁਸੀਂ ਦੇਖਦੇ ਰਹੋ ਇੰਡੀਅਨ ਟੀਵੀ ਨਿਊਜ਼ ਪੰਜਾਬ